ਸਾਰਾ ਸਮਾਨ ਬਾਈ ਰੱਖ ਰਿਹਾ ਭਾਊ ਉਧਰੋਂ, ਸ਼ੈੱਡ ਕਰਤਾ ਵਿਹਲਾ। ਉਹ ਨਵੇਂ ਕਮਰੇ 'ਚ ਟਿਕਾਉਣੇ ਆ, ਜਿਹੜਾ ਕਬੂਤਰਾਂ ਨੂੰ ਬਣਾਇਆ ਦਾ ਕਮਰਾ। ਨਾਲੇ ਨਾਲ ਗਰਮ ਪਾਣੀ ਪਾਉਣੇ ਆ ਕਬੂਤਰਾਂ ਨੂੰ। ਅੱਜ ਕੱਢਦੇ ਆ ਧੁੱਪ 'ਚ, ਪਿੰਜਰਾ ਸੁੱਕ ਗਿਆ। ਨੂਰੀ ਕੱਢੀ ਆ ਬਾਹਰ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਮਿੱਤਰੋ, ਕਾਇਮ ਹੋ ਸਾਰੇ? ਤੇ ਬਾਈ ਅੱਜ ਧੁੱਪ ਹੈ, ਪਰ ਅੱਜ ਹਵਾ ਬਾਹਲੀ ਠੰਡੀ ਚੱਲਦੀ ਆ ਓਏ। ਕੀ ਕਹਿੰਦਾ, ਨਲਾਤੀ?
ਨਾ।
ਓਏ ਹਾਂ, ਕੀ ਹੁੰਦਾ? ਹਟ ਜਾ ਤੂੰ, ਹਟ ਜਾ। ਇੱਥੋਂ ਵੀ ਸਾਫ਼ ਸਫਾਈ ਕਰਨੀ ਹੈ ਬਾਈ। ਆ ਜਿਹੜੇ ਬਾਹਰ ਕੱਢੇ ਤੇ ਇਹਨਾਂ 'ਚ ਮੀਂਹ ਦਾ ਪਾਣੀ ਗੰਦਾ ਮੰਦਾ। ਕਰਦੇ ਆ ਸੈਟਿੰਗ ਇਹਦੀ। ਕਿੱਥੇ ਉੱਪਰ ਰੱਖਦੇ ਹੈ? ਬਸ ਠੀਕ ਆ, ਓਕੇ ਰਿਪੋਰਟ। ਚਲੋ ਚੁਕਾਉਨੇ ਆ, ਪਹਿਲਾਂ ਜਿੰਦਾ ਖੋਲ ਲਾਂ ਮੈਂ। ਪਾਣੀ ਪਾਤਾ ਬਾਈ ਇਹ 'ਚ। ਅਜੇ ਦਾਣੇ ਪਾਵਾਂਗੇ ਥੱਲੇ, ਇੱਥੇ ਪਾਉਣੇ ਆ ਦਾਣੇ, ਠੀਕ ਹੈ, ਫੇਰ ਦਿਖਾਉਣਾ ਤੁਹਾਨੂੰ। ਡੋਲੀ ਬਾਈ ਲਾਤੀ ਇੱਧਰ, ਇਹ 'ਚ ਬਾਅਦ 'ਚ ਜੋੜੇ ਬੰਦ ਕਰਾਂਗੇ ਇਹ 'ਚ ਵੀ। ਤੇ ਆਹ ਦੇਖੋ ਸ਼ਿਕਾਰ, ਦੇਖੋ ਤਾਂ ਫਿਰ ਆਪਣੇ ਆਪ ਹੀ ਮਰੀ ਪਈ ਹੈ ਇਹ। ਆ ਤੇਲ ਪਤਾ ਨਹੀਂ ਕਿਹਨੇ ਪਾਇਆ ਹੋਇਆ। ਇਹ ਅਸਲ ਗੱਲ ਕੜਾਹੀ ਨੂੰ ਤੇਲ ਲਾ ਕੇ ਰੱਖਿਆ ਤਾਂ ਵੀ ਜਰ ਨਾ ਪਵੇ ਵਿੱਚ, ਕਿਤੇ ਗਿਰ ਗਈ, ਮੁੜ ਕੇ ਨਿਕਲ ਨਹੀਂ ਹੋਇਆ ਇਹਦੇ। ਦੇਖੋ ਤਾਂ ਸ਼ਿਕਾਰ ਮਰਿਆ ਹੋਇਆ ਹੈ ਕੜਾਹੀ 'ਚ। ਕਰਦੇ ਆ ਇਹਦਾ ਹੱਲ ਕੋਈ। ਤੇ ਦਾਣਾ ਪਾਣੀ ਪਾਤਾ, ਧੁੱਪ ਬਾਹਲੀ ਘੈਂਟ ਨਿਕਲੀ ਹੋਈ ਆ, ਬਹੁਤ ਸੋਹਣੀ, ਬਸ ਹਵਾ ਹੀ ਜ਼ਿਆਦਾ। ਆ ਦੇਖੋ ਲੈ, ਨੌਜਵਾਨ ਸਮਾਨ ਢੋਣ ਲੱਗੇ ਹੋਏ ਨੇ। ਤੇ ਕਬੂਤਰਾਂ ਨੂੰ ਬਾਈ ਪਾਏ ਆ ਥੱਲੇ ਦਾਣੇ ਅੱਜ। ਆਹ ਦੇਖੋ, ਕੁਛ ਉੱਧਰ ਪਾ ਤੇ, ਕਿਉਂਕਿ ਥੱਲੇ ਵੀ ਚੁਗਣੇ ਚਾਹੀਦੇ ਇਹਨਾਂ ਨੂੰ। ਟਰੇਆਂ ਸਾਫ਼ ਨੇ ਐਨ, ਟਰੇਆਂ ਬਾਅਦ ਚ ਬਾਹਰ ਕੱਢਾਂਗੇ। ਬੱਚਾ ਆਹ ਦੇਖ ਲਓ, ਐਡਾ ਹੋ ਗਿਆ। ਦੂਆ ਕਿੱਥੇ? ਦੂਆ ਉਹ ਬੈਠਾ, ਉਹ ਦੇਖੋ ਟਰੇ ਦੇ ਉੱਪਰ। ਬਾਕੀ ਕਬੂਤਰ ਬੈਠੇ ਨੇ, ਓਕੇ ਰਿਪੋਰਟਾਂ। ਖੁੱਡਾ ਸੁੱਕ ਗਿਆ ਬਸ, ਉਹ ਥੋੜਾ ਜਿਹਾ ਰਹਿ ਗਿਆ, ਉਹ ਵੀ ਸੁੱਕ ਜੂਗਾ। ਜੋੜੇ ਲਾਗੇ ਬੈਠਣ ਬਾਈ, ਤੇ ਬਸ ਹੋਰ 5-7 ਦਿਨ ਨੂੰ ਆਦਤ ਪੈ ਜੂ ਇਹਨਾਂ ਨੂੰ। 2-4 ਦਿਨ ਚ ਆਪਾਂ ਜੋੜੇ ਅਲੱਗ ਕਰ ਦੇਣੇ ਆ ਉਰੇ, ਠੀਕ ਹੈ, ਤੇ ਕਬੂਤਰ ਉੜਨੇ ਵਾਲੇ ਉੱਪਰ ਲੈ ਜਾਣੇ। ਤੇ ਗੁਲਾਬੀ ਨੇ ਆਂਡਾ ਰੱਖ ਲਿਆ ਬਾਈ, ਆਹ ਦੇਖੋ, ਹੈ ਉਹ ਦੇਖੋ, ਡੱਬੇ ਨਾਲ ਆਂਡਾ ਰੱਖ ਲਿਆ, ਠੀਕ ਹੈ। ਗੁਲਾਬੀ ਆਪ ਕਿੱਥੇ ਹੈ? ਆਂਡਾ ਦੇ ਕੇ ਉਹ ਬੈਠੀ ਹੈ, ਲੈ। ਇਹ ਜੀ ਹੋ ਗਈ ਇਹ। ਹੋ ਗਈ। ਚਲੋ ਨਿਕਲਣ ਦੋ ਬਾਹਰ ਬਾਈ ਇਹਨਾਂ ਨੂੰ। ਆਜੋ ਬਾਈ, ਆਜੋ, ਆਓ, ਆਓ। ਆ ਗਏ, ਆ ਗਏ ਬਾਹਰ ਬਾਈ। ਆਜੋ, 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 ਲੰਘੇ ਆਓ, ਲੰਘੇ ਆਓ, ਲੰਘੇ ਆਓ। ਆ ਗਏ ਬਾਹਰ, ਦੇਖ ਕੇ ਦਾਣੇ, ਚੱਲ ਲਾਗੇ ਚੁਗਣ। ਦਾਣਾ ਪਾਣੀ ਖਾ ਕੇ ਫੇਰ ਕਰਾਂਗੇ ਬੰਦ ਇਹਨਾਂ ਨੂੰ ਹੁਣ। ਫੇਰ ਦੇਖਦੇ ਆਂ, ਬੱਚੇ ਉਡਾਉਣੇ ਆ, ਉੱਪਰ ਲਿਜਾਣੇ ਆ, ਸਿਸਟਮ ਬਾਕੀ ਦੇਖਾਂਗੇ ਫਿਰ। ਇਹਨੇ ਦਾਣਾ ਪਾਣੀ ਚੁਗਣ ਦੋ ਇਹਨਾਂ ਨੂੰ।
ਲੈ ਵੀ ਗੁਰੀ ਨੇ ਪਾਰਸਲ ਮੰਗਾਇਆ ਨੂਰੀ ਖਾਤਰ, ਦੇਖਦੇ ਹਾਂ ਕਿਆ ਨਿਕਲਦਾ ਇਹਦਾ। ਗੁਰੀ, ਹੈ ਕਿਆ ਇਹ?
ਜਰਾਬਾਂ ਹੀ ਨੇ ਪੱਟੀ।
ਜਦ ਸਾਰਾ ਠੰਡ ਲੱਗੀ ਤੇ ਜਰਾਬਾਂ ਮੰਗਾ ਲਈਆਂ। ਦੇਖਦੇ ਆਂ ਵੀ ਕੋਰੀਅਰ ਚ ਕਿਆ ਨਿਕਲਦਾ। ਲਾਲ ਰੰਗ ਦੀਆਂ। ਆਏ ਹਾਏ ਹਾਏ, ਓਏ ਹੋਏ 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 ਹੋਏ। ਦੋ ਨੇ ਕਿ ਚਾਰ ਹੀ?
ਚਾਰ।
ਅੱਛਾ, ਲੈ ਖੋਲ ਇਹਨਾਂ ਨੂੰ, ਖੋਲ ਤਾਂ ਸਹੀ। ਬੰਨ੍ਹ ਕੇ ਵੀ ਦਿਖਾਉਂਗੇ ਅੱਜ?
ਅੱਜ ਨਹੀਂ, ਕੱਲ੍ਹ ਨੂੰ ਨਲਾ ਕੇ ਬੰਨਾਂਗੇ।
ਕੱਲ੍ਹ ਨੂੰ ਨਲਾ ਕੇ ਬੰਨਾਂਗੇ ਭਾਈ, ਅੱਜ ਨਹੀਂ ਬੰਨ੍ਹਦੇ ਅਸੀਂ।
ਹਾਂ ਜੀ।
ਹਾਂ, ਬਸ ਠੀਕ ਹੈ। ਆਹ ਨਿਕਲੀਆਂ ਭਾਈ ਜਰਾਬਾਂ ਲੱਤਾਂ ਤੇ ਲਪੇਟਣ ਨੂੰ ਥੱਲੇ ਥੱਲੇ, ਹੈ ਨਾ। ਚਲੋ, ਕੱਲ੍ਹ ਨੂੰ ਬੰਨ੍ਹ ਕੇ ਦਿਖਾਵਾਂਗੇ ਤੁਹਾਨੂੰ। ਕਬੂਤਰਾਂ ਵੱਲ ਆ ਗਏ ਤੇ ਬਾਈ ਆਪਾਂ, ਤੇ ਆਹ ਕਬੂਤਰੀ ਥੋੜੀ ਜੀ ਮਾੜੀ ਮੋਟੀ ਜੀ ਡਾਊਨ ਹੈ, ਝਾੜੇ ਪਈ ਹੈ, ਇਹਨੂੰ ਟੈਰਾਮਾਈਸਿਨ ਦੇ ਦਈਏ, ਠੀਕ ਹੈ, ਫਿਰ ਛੱਡਦੇ ਇਹਨੂੰ ਅੰਦਰ। ਦਵਾਈ ਦੇਤੀ ਬਾਈ, ਕਬੂਤਰੀ ਛੱਡਤੀ ਤੇ ਉਹ ਟਰੇਆਂ ਕੱਢ ਦਈਏ ਬਾਹਰ। ਟਰੇਆਂ ਕੱਢ ਕੇ ਬਾਹਰ ਜੱਸੇ ਗੇਟ ਲਾ ਦੀਂ ਥੋੜਾ ਜਿਹਾ ਅੰਦਰ ਵਧੀਆ, ਬਾਹਰ ਹਵਾ ਬਹੁਤ ਚੱਲਦੀ ਹੈ।
ਉਹ ਪਤਾ ਨਹੀਂ ਕਿਹਨੇ ਚੁੱਕ ਲਏ ਡੱਕੇ।
ਕਿੱਥੇ?
ਆਹ ਟੋਕਰੀ 'ਚ ਜਿਹੜੀ ਆਪਾਂ ਨਵੀਂ ਰੱਖੀ ਤੀ।
ਵਧੀਆ ਵਧੀਆ, ਇਹਨਾਂ ਨੂੰ ਝਾੜ ਦੇ ਬਾਹਰ, ਝਾੜੀਂ ਇਹਨਾਂ ਨੂੰ ਯਾਰ, ਵਿੱਚ ਬਿੱਠਾਂ ਬੁੱਠਾਂ ਕਰੀਆਂ ਹੋਈਆਂ ਇਹਨਾਂ ਦੇ, ਸਾਫ਼ ਕਰ ਦਿੰਨੇ ਆ ਇਹਨਾਂ ਨੂੰ। ਤੇ ਇੱਕ ਬਾਈ ਕਬੂਤਰ ਫਿਰਦਾ ਹੈ ਦੁਪਹਿਰ ਦਾ ਨਵਾਂ, ਉਹ ਦੇਖਦੇ ਆ ਜੀ ਅੱਜ ਰਾਤ ਨੂੰ ਸੈੱਟ ਆ ਗਿਆ, ਫਿਰ ਤੁਹਾਨੂੰ ਵੀਡੀਓ ਦਿਖਾਵਾਂਗੇ ਜੇ ਸੈੱਟ ਆ ਗਿਆ। ਆਹ ਦੇਖ ਲਓ, ਲੈ ਲੈ, ਕਿਵੇਂ ਸਾਲਾ ਉੱਪਰ ਚੜ੍ਹੀ ਫਿਰਦਾ ਹੈ। ਚਲੋ ਬਾਈ, ਬਾਅਦ ਚੋਂ ਮਿਲਦੇ ਆ ਫਿਰ ਆਪਾਂ। ਹੁਣ ਚੱਲਦੇ ਆ ਬਾਈ ਕੋਠੇ ਤੇ, ਪਹਿਲਾਂ ਉੱਪਰਲੇ ਖੁੱਡੇ ਦੇਖ ਲਈਏ ਮੀਂਹ ਨਾਲ ਚੋਏ ਤਾਂ ਨਹੀਂ, ਫਿਰ ਆਪਾਂ ਕਬੂਤਰ ਵੀ ਛੱਡਣੇ ਆ ਅੱਜ ਕੱਲ੍ਹ ਚ। ਉੱਪਰ ਉੱਪਰ ਸਲਾਬ ਜੀ ਹੈਗੀ, ਅੰਦਰ ਦੇਖਦਾ ਵੀ ਅੰਦਰ ਤਾਂ ਨਹੀਂ ਚੋਏ। ਨਾ ਨਾ, ਇੱਕ ਤੁਪਕਾ ਵੀ ਨਹੀਂ, ਨਾ ਬਾਛੜ ਨਾ ਸਲਾਬ, ਓਕੇ ਆ ਰਿਪੋਰਟਾਂ। ਇੱਧਰਲਾ ਵੀ ਚੈੱਕ ਕਰ ਲੈਂਦੇ ਆ। ਇੱਧਰ ਵੀ ਜਮਾ ਓਕੇ ਆ ਕੰਮ, ਠੀਕ ਆ ਬਾਈ। ਪਿੰਨੀ ਲੈ ਕੇ ਆਂਦੀ ਆ ਬਾਈ ਖਾਣ ਨੂੰ, ਪਿੰਨੀਆਂ ਬਣਾਈਆਂ ਘਰਦਿਆਂ ਨੇ। ਇੰਨੀ ਕੈੜੀ ਆ, ਮੈਂ ਕਹਿੰਦਾ ਮਾੜਾ ਬੰਦਾ ਖਾ ਲਵੇ, ਜਬਾੜਾ ਟੁੱਟ ਜਾਵੇ। ਦੇਖੋ ਲੈ, ਪੱਥਰ ਪਿੰਨੀ ਹੈ ਮੇਰੇ ਵੀਰੇ, ਪੱਥਰ ਪਿੰਨੀ। ਚਲੋ ਉੱਥੇ ਬੈਠਦੇ ਆ, ਜੱਸੂ ਲੈ ਕੇ ਆਉਂਦਾ ਪਤੰਗ। ਲੈ ਵੀ ਜੱਸੂ ਨੇ ਚੜ੍ਹਾ ਲਿਆ ਪਤੰਗ, ਹਲੇ ਨਹੀਂ ਵਢਾਉਂਦਾ, ਹਲੇ 5 ਮਿੰਟ ਉਡਾਊਗਾ। ਤੇ ਆਹ ਨੀਲਾ ਪਤੰਗ ਹੈ ਜੱਸੂ ਦਾ ਉੱਪਰ ਵਾਲਾ, ਆਹ ਥੱਲੇ ਵਾਲੇ ਨਾਲ ਲਾਉਣ ਲੱਗਿਆ ਪੇਚਾ। ਚੱਲ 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 ਜੱਸੇ, ਸਰ ਦੇ ਦੀਂ ਹੈ ਨਾ, ਉੱਪਰੋਂ ਰੱਖ ਕੇ ਇੱਕੋ ਲਖਤ ਸਰ ਦੇ ਦੀਂ। ਉਹ ਉੱਪਰ ਲੈ ਬਾਈ ਜੱਸੂ ਦਾ, ਇਹ ਜਾਂ ਟੇਢਾ ਜਿਹਾ ਘੁੰਮ ਰਿਹਾ।
ਇੰਨੀ ਛੇਤੀ ਵੀ ਨਹੀਂ, ਪਹਿਲਾਂ ਉਹਦੇ ਕੋਲ ਤਾਂ ਲਿਆ। ਲੈ, ਲੈ ਉਰੇ ਮੈਨੂੰ ਫੜਾ ਦੇ ਡੋਰ। ਇਹ ਲਿਆ ਰਿਹਾ ਜੱਸਾ ਉੱਪਰ ਨੂੰ। ਉਹ ਲੱਗ ਗਿਆ। ਇੱਕਣੇ ਦਾ ਪੁੱਠੇ ਕੰਮ ਅੱਗੇ ਕਰਦਾ ਹੁੰਨਾ ਤੂੰ। ਕਿੱਧਰ ਨੂੰ ਜਾਂਦਾ ਵਿੰਗੜ ਜਿਹਾ ਇਹ? ਖੜ ਜਾ ਬਾਈ, ਸੈਟਿੰਗ ਕਰਨ ਦੋ। ਹੁਣ ਵਢਾਉਣਾ ਤਾਂ ਕਹਿਣ ਲੱਗ ਗਿਆ ਜੱਸੂ, ਹੁਣ ਤੋਂ ਕਹਿਣ ਲੱਗ ਗਿਆ ਆਪਣਾ ਪਤੰਗ ਨਹੀਂ ਸੈੱਟ, ਕਿਉਂਕਿ ਵੱਢ ਹੋਣਾ ਨਾ, ਮੈਨੂੰ ਪਤਾ ਹੈ। ਉਹ ਤਾਂ ਉੱਧਰ ਪੇਚਾ ਲਾਉਣ ਲੱਗ ਗਿਆ। ਚਲੋ ਕੋਈ ਨਾ ਬਾਈ, ਕਰਦੇ ਆ ਸੈਟਿੰਗ ਇਹਦੀ। ਲੱਗਿਆ ਵੀ ਨੌਜਵਾਨ ਪੇਚਾ ਲਾਉਣ ਹੁਣ। ਉਹ ਉੱਪਰ ਵਾਲਾ ਜੱਸੂ ਦਾ ਨੀਲਾ ਜਿਹਾ, ਥੱਲੇ ਵਾਲਾ ਲਾਲ ਜਿਹਾ ਪਤਾ ਨਹੀਂ ਕਿਹਦਾ। ਹਾਂ, ਚੱਲ ਚੱਲ ਚੱਲ, ਵੱਢਤਾ ਓਏ। ਓ ਵਾਹ, ਓ ਛਾ ਗਿਆ ਗੁਰੂ। ਉਹ ਜਾਂਦਾ ਬਾਈ ਵੱਢਿਆ ਹੋਇਆ। ਛਾ ਗਿਆ, ਉਹ ਛਾ ਗਿਆ, ਇੱਜ਼ਤ ਬਚਾ ਗਿਆ। ਚਲੋ ਬਾਈ, ਹੁਣ ਪਤੰਗ ਉਡਾਉਨੇ ਆ, ਫੇਰ ਚੱਲਦੇ ਆ ਥੱਲੇ। ਹੁਣ ਚੱਲਦੇ ਆ ਵੀ ਆਪਾਂ ਡਿਊਟੀ ਤੇ, ਬਹੁਤ ਦਿਨਾਂ ਬਾਅਦ, ਹਨਾ ਜੱਸੇ? ਬਹੁਤ ਦਿਨਾਂ ਬਾਅਦ ਚੱਲੇ ਆ ਡਿਊਟੀ ਤੇ। ਡਿਊਟੀ ਤੁਹਾਨੂੰ ਪਤਾ ਹੀ ਆ ਕਿਹੜੀ ਆ, ਦੁੱਧ ਪਾ ਆਈਏ, ਆ ਕੇ ਮਿਲਦੇ ਆ। ਪਹੁੰਚ ਗਏ ਬਈ ਆਪਾਂ ਕਬੂਤਰਾਂ ਕੋਲ। ਪਹਿਲਾਂ ਪਾਈ ਇਹਨਾਂ ਨੂੰ ਪਾਣੀ, ਫੇਰ ਨਵਾਂ ਕਬੂਤਰ ਤੁਹਾਨੂੰ ਦਿਖਾਉਨੇ ਆ, ਫੜਦੇ ਆ ਉਹਨੂੰ, ਠੀਕ ਹੈ। ਕੱਦੀ ਅਸੀਂ ਅੱਖ ਰੱਖੀ ਹੋਈ ਹੈ, ਇੱਕੋ ਜਗ੍ਹਾ ਬੈਠਾ ਹੈ, ਆਪਣੇ ਉਧਰ ਢੋਲਾਂ ਵੱਲ ਵੜ ਗਿਆ ਤੇ ਹਨੇਰੇ 'ਚ। ਹੁਣ ਤੁਹਾਨੂੰ ਦਿਖਾਉਨੇ ਆ, ਫੜਦੇ ਆ ਉਹਨੂੰ, ਠੀਕ ਹੈ, ਨਵਾਂ ਕਬੂਤਰ। ਤੇ ਪਹਿਲਾਂ ਇਹਨਾਂ ਨੂੰ ਦਾਣਾ ਪਾਣੀ ਪਾ ਦਈਏ, ਕਿਉਂਕਿ ਉੱਥੇ ਹਲੇ ਉੜ ਅੜ ਨਾ ਜਾਵੇ। ਲਾਈਟ ਮੱਚਦੀ ਹੈ, ਲਾਈਟ ਬਾਅਦ ਚੋਂ ਬੰਦ ਕਰਕੇ ਫੇਰ ਕਰਦੇ ਆ ਹੱਲ। ਦੇ ਤਾਂ ਕੇਅਰ ਬੋਰਡ।
ਗੰਦਾ ਪਾਣੀ।
ਗੰਦਾ ਪਾਣੀ ਡੋਲ ਦੇ, ਡੋਲ ਦੇ। ਆ ਜਾ। ਚਲੋ ਬਾਈ, ਪਾਣੀ ਪੂਣੀ ਪਾਈਏ। ਹਾਂ ਵੀ ਮੁੰਡਿਆ, ਨੂਰੀ ਦਾ ਨਿਬੇੜਤਾ ਕੰਮ? ਹੈਂ? ਤੂੰ ਤਾਂ ਮੇਰੇ ਨਾਲ ਦਾ ਹਲਿਆ ਗਰਾਊਂਡ 'ਚ ਓਏ।
ਮੈਂ ਬਾਅਦ ਚ ਨਿਬੇੜਿਆ ਆ ਕੇ।
ਅੱਛਾ, ਬਹੁਤ ਅੱਛਾ ਬੱਚਾ ਹੈ ਜੀ, ਬਹੁਤ ਗੰਦਾ ਬੱਚਾ ਹੈ ਜੀ। ਆਜੋ ਵੀ ਆਜੋ, ਆਜੋ, ਆਓ, ਆਓ, ਆਓ। ਸਾਰੇ ਹੀ ਝਾੜੇ ਪਏ ਹੋਏ ਨੇ ਹੁਣ ਕਬੂਤਰਾਂ ਦੇ। ਆਜੋ, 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 ਆਜੋ। ਉਹ ਤੇਰੀ ਸਾਲਿਆ ਬਾਹਰ ਨੂੰ ਆਉਣਾ ਸਿੱਧਾ। ਲਾਗੇ ਵੀ ਸਾਰੇ ਕਬੂਤਰ ਦਾਣੇ ਖਾਣਾ। ਪਰਲੀ ਟਰੇ ਤੇ ਵੀ ਜਾਓ ਭਾਈ। ਚਲੋ, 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 ਪਰਲੀ ਟਰੇ ਤੇ। ਵੈਰੀ ਗੁੱਡ। ਆਜੋ, ਆਓ, ਆਓ, ਆਓ। ਬਸ ਉਹ ਇੱਕ ਰਹਿ ਗਿਆ ਬਾਈ, ਉੱਪਰ ਬੈਠਾ, ਆ ਗਿਆ, ਲੈ, ਆ ਗਿਆ। Very good. ਚਲੋ, ਖਾਓ ਦਾਣਾ ਪਾਣੀ। ਤੇ ਉਧਰ ਕਬੂਤਰ ਦੇਖਦੇ ਆ ਬਾਈ, ਫੜ ਕੇ ਫਿਰ ਤੁਹਾਨੂੰ ਦਿਖਾਉਣਾ ਵੀ ਕਿਹੋ ਜਿਹਾ ਕਬੂਤਰ ਹੈ, ਕਿਹਦਾ, ਕਿਹਦਾ ਤਾਂ ਪਰ ਆਪਾਂ ਨੂੰ ਪਤਾ ਨਹੀਂ ਕਿਹਦਾ ਹੈ, ਕਿਹੋ ਜਿਹਾ, ਕਿਹੜੀਆਂ ਅੱਖਾਂ ਹੈ। ਫੜਦੇ ਆ ਪਹਿਲਾਂ ਕਬੂਤਰ। ਇੱਕ ਮਿੰਟ ਬਾਈ, ਇੱਕ ਮਿੰਟ। ਬਾਈ ਪਹੁੰਚ ਗਏ ਆਪਾਂ ਇੱਧਰ, ਲਾਈਟਾਂ ਲੂਟਾਂ ਕਰਤੀਆਂ ਬੰਦ, ਠੀਕ ਹੈ, ਤੇ ਫੜਦੇ ਆ। ਤੁਹਾਨੂੰ ਮੈਂ ਦਿਖਾ ਦਿੰਦਾ ਕਿੱਥੇ ਕੁ ਬੈਠਾ ਇਸੇ।
ਉਹ ਬੈਠਾ ਹੈ। ਉਹ ਦੇਖੋ, ਦਿਖਦਾ ਥੋੜਾ ਥੋੜਾ? ਉਹ ਦੇਖੋ, ਇੱਕ ਮਿੰਟ, ਇੱਕ ਮਿੰਟ। ਉਹ ਸਾਲਾ ਤਾਰ ਵੱਜੀ ਦੀ ਓਏ, ਖੜਕਾ ਨਾ ਕਰੀਂ। ਉਹ ਬੈਠਾ ਹੈ, ਉਹ ਦੇਖੋ। ਸਾਲੀ ਕਲੀਅਰ ਨਹੀਂ ਆਉਂਦੀ ਫੋਟੋ। ਲਾਈਟ ਮਚਾਈਏ? ਲਾਈਟ ਮਚਾ ਤਾਂ ਉੜ ਨਾ ਜਾਵੇ। ਕੋਈ ਨਾ, ਦੂਰ ਖੜੇ ਆ ਆਪਾਂ ਤਾਂ। ਉਹ ਬੈਠਾ ਬਾਈ, ਉਹ ਦੇਖੋ। ਕੋਈ ਨਹੀਂ, ਕਰਦੇ ਆ ਕੋਸ਼ਿਸ਼ ਫੜਨ ਦੀ। ਜੱਸੇ, ਲਾਈਟ ਬੰਦ ਕਰ ਓਏ। ਊਂ ਤਾਂ ਇੰਨਾ ਹਨੇਰਾ ਹੈ ਬਾਈ, ਫਲੈਸ਼ ਕਰਕੇ। ਖੜ ਜਾ, ਫਲੈਸ਼ ਬੰਦ ਕਰਦੇ ਆ। ਚਲੋ ਫੜ ਲਈਏ ਬਾਈ, ਫਿਰ ਦਿਖਾਉਣੇ ਆ ਤੁਹਾਨੂੰ। ਫੜ ਲਿਆ? ਫੜ ਲਿਆ ਬਾਈ, ਫੜ ਲਿਆ। ਖੜ ਜਾ। ਉਹ ਢੋਲਾਂ ਤੇ ਫਸਿਆ ਬੈਠਾ ਦਾ। ਦਿਖਾਈ। ਐਂਡ ਗੱਲਬਾਤ ਆ ਓਏ।
ਹਾਂ, ਇਹ ਕਬੂਤਰ ਬਹੁਤ ਸਰ।
ਕਬੂਤਰ ਵਧੀਆ। ਚੱਲ ਉਧਰ ਲੈ ਜਾ ਕੇ ਇਹਨੂੰ ਲੈ ਕੇ ਜਾਂਦੇ ਆ ਬਾਈ। ਤੇ ਕਬੂਤਰ ਤਾਂ ਫੜ ਲਿਆ ਬਾਈ, ਜਰਦੀਆਂ ਅੱਖਾਂ ਦਾ ਹੈ। ਬਾਕੀ ਜੇ ਕਿਸੇ ਵੀਰ ਦਾ ਹੋਇਆ, ਨਿਸ਼ਾਨੀਆਂ ਨਿਸ਼ੂਨੀਆਂ ਦੱਸ ਕੇ ਬਾਈ ਲੈ ਜਿਓ, ਠੀਕ ਹੈ? ਜੇ ਪਿੰਡ ਦੇ ਦਾ ਹੋਇਆ, ਜੇ ਚਲੋ ਬਾਹਰ ਦੇ ਦਾ ਹੋਇਆ, ਉਹ ਕਹਿ ਨਹੀਂ ਸਕਦੇ ਆਪਾਂ ਕੁਝ। ਤੇ ਚਲੋ ਦਿਖਾਵਾਂਗੇ ਕੱਲ ਨੂੰ ਦਿਨ ਚ। ਵੈਸੇ ਦਿਖਾ ਦੇ। ਉਸ ਇੱਕ ਆਹ ਤਾਰ ਚੱਕ ਓਏ, ਪੈਰ 'ਚ ਵੱਜਣੀ ਹੈ ਗੁਰੀ, ਇਹ ਤਾਰ ਚੱਕ ਪਹਿਲਾਂ ਇੱਥੋਂ। ਤਾਰ ਚੱਕ, ਨਾਲੇ ਗੇਟ ਲਾ ਕੇ ਆ।
ਲੰਬਾ ਲੰਚਾ ਬਹੁਤ ਹੈ ਕਬੂਤਰ।
ਹਾਂ।
ਕਾਹ ਚੀਨਾ।
ਅੱਖ ਸੋਹਣੀ ਹੈ। ਚਲੋ, ਆਪਾਂ ਤਾਂ ਕਿਸੇ ਦਾ ਕੀ ਕਰਨਾ ਹੈ। ਚਲੋ, ਚੱਲਦੇ ਹਾਂ ਹੁਣ। ਅੰਦਰਲੇ ਪਿੰਜਰੇ 'ਚ ਕਰ ਬੰਦ ਇਹਨੂੰ। ਕਬੂਤਰ ਤਾਂ ਚੁਗ ਰਹੇ ਨੇ ਬਾਈ ਦਾਣੇ। ਇਹਨੂੰ ਆਪਾਂ ਕਰ ਦਿੰਦੇ ਹਾਂ ਅੰਦਰਲੇ ਪਿੰਜਰੇ 'ਚ ਬੰਦ। ਠੀਕ ਹੈ, ਅੰਦਰ ਕਰ ਦੇ ਜੱਸੇ। ਚਲੋ, ਤੇ ਆਪਾਂ ਦੇਖੀਏ ਦਾਣਾ ਪਾਣੀ। ਚਲੋ ਵੀ ਮਿੱਤਰੋ, ਕਰੀਏ ਹੁਣ ਕਬੂਤਰ ਬੰਦ। ਦਾਣਾ ਪਾਣੀ ਚੁਗ ਲਿਆ ਇਹਨਾਂ ਨੇ, ਥੋੜ੍ਹਾ ਜਿਹਾ 5 ਮਿੰਟ ਹੋਰ ਚੁਗ ਲੈਣਗੇ। ਚਲੋ, ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਵਲੌਗ 'ਚ।